ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਗਾਇਸ, ਮੈਂ ਬਣਾਈ ਆ ਮਾਂਹ ਛੋਲਿਆਂ ਦੀ ਦਾਲ ਤੇ ਮੈਂ ਲੱਗੀ ਆ ਨੂੰ ਹੁਣ ਤੜਕਾ ਲਗਾਉਣ। ਤੇ ਦਾਲ ਨੂੰ ਬਣਾਈ ਥੋੜੀ ਜਿਹੀ ਆ ਦਾਲ, ਪਰ ਛੇ ਸੱਤ ਸੀਟੀਆਂ ਲੱਗ ਗਈਆਂ। ਦੇਖਦੇ ਆ ਹੁਣ ਗਲੀ ਆ ਕਿ ਨਹੀਂ ਗਲੀ। ਦਾਲ ਅੱਜ ਵੀ ਪਤਲੀ ਆ, ਥੋੜੀ ਜਿਹੀ ਹੋਰ ਸੇਕ ਲਵਾਵਾਂਗੇ। ਤੇ ਮੈਂ ਇੱਧਰ ਲੱਗੀ ਆ ਹੁਣ ਦਾਲ ਨੂੰ ਤੜਕਾ ਲਾਉਣ। ਦਾਲ ਆਪਣੀ ਹਜੇ ਵੀ ਥੋੜ੍ਹੀ ਜਿਹੀ ਪਤਲੀ ਆ, ਇਸ ਲਈ ਮੈਂ ਰੱਖ ਦਿੱਤਾ ਆ ਹਜੇ ਹੋਰ ਰਿੱਝਣ ਵਾਸਤੇ। ਸੀਟੀਆਂ ਤਾਂ ਛੇ ਸੱਤ ਲਵਾਈਆਂ, ਗਲੀ ਨਹੀਂ ਹੈਗੀ ਚੰਗੀ ਤਰ੍ਹਾਂ, ਪਤਲੀ ਆ ਹਜੇ ਵੀ। ਤੇ ਇੱਧਰ ਮੈਂ ਲਸਣ, ਅਦਰਕ, ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਚੀਰੇ ਦੇ ਕੇ ਕੱਟ ਲਿਆ ਤੇ ਇੱਕ ਪਾਵਾਂਗੇ ਟਮਾਟਰ ਆਪਾਂ। ਤੇਲ ਮੈਂ ਪਾ ਦਿੱਤਾ ਆ ਤੇ ਹੁਣ ਲਗਾਵਾਂਗੇ ਆਪਾਂ ਤੜਕਾ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਤੇਲ ਹੋ ਗਿਆ ਹੈ ਗਰਮ। ਸਭ ਤੋਂ ਪਹਿਲਾਂ ਜਾਊਗਾ ਜੀਰਾ, ਉਸ ਤੋਂ ਬਾਅਦ ਲਸਣ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰਨਾ ਕਿਉਂਕਿ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਫਿਰ ਦਾਲ ਦੇ ਵਿੱਚ। ਨਾਲ ਹੀ ਪਾ ਦਾਂਗੇ ਆਪਾਂ ਅਦਰਕ। ਅਦਰਕ ਮੈਂ ਬਿਲਕੁਲ ਬਰੀਕ ਬਰੀਕ ਕੱਟਿਆ। ਲਸਣ ਆਪਣਾ ਬਰਾਊਨ ਹੋ ਗਿਆ ਹੁਣ। ਅਦਰਕ ਨੂੰ ਵੀ ਥੋੜ੍ਹਾ ਜਿਹਾ ਬਰਾਊਨ ਕਰਾਂਗੇ, ਫਿਰ ਪਾਵਾਂਗੇ ਪਿਆਜ਼। ਗਾਇਸ, ਮੈਂ ਲੱਗੀ ਹੁਣ ਪਾਉਣ ਪਿਆਜ਼। ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਨੂੰ ਕਰਕੇ ਹਿਲਾ ਕੇ ਪਾ ਦਾਂਗੇ ਆਪਾਂ ਮਿਰਚਾਂ ਵੀ ਨਾਲ ਹੀ। ਮਿਰਚਾਂ ਵੀ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ। ਫਿਰ ਮੈਂ ਟਮਾਟਰ ਪਾ ਦਵਾਂ। ਗਾਇਸ, ਤੜਕਾ ਆਪਣਾ ਭੁੱਜ ਗਿਆ, ਪਿਆਜ਼ ਵੀ ਆਪਣੇ ਬਰਾਊਨ ਹੋ ਗਏ ਆ ਤੇ ਹੁਣ ਪਾਵਾਂਗੇ ਆਪਾਂ ਟਮਾਟਰ। ਨਮਕ ਮੈਂ ਪਹਿਲਾਂ ਦਾਲ ਦੇ ਵਿੱਚ ਪਾਤਾ ਸੀ, ਹਲਦੀ ਵੀ ਪਾ ਦਿੱਤੀ ਸੀ। ਹੁਣ ਆਪਾਂ ਪਾਵਾਂਗੇ ਮਸਾਲਾ, ਲਾਲ ਮਿਰਚ, ਬਸ ਹੁਣ ਆਪਾਂ ਗੈਸ ਘੱਟ ਕਰ ਦਾਂਗੇ, ਤੁੜਕੇ ਨੂੰ ਹੌਲੀ ਹੌਲੀ ਪੱਕਣ ਦੇਵਾਂਗੇ ਤੇ ਫਿਰ ਪਾਵਾਂਗੇ ਦਾਲ ਦੇ ਵਿੱਚ। ਤੁੜਕਾ ਆਪਣਾ ਭੁੱਜ ਗਿਆ ਸੀਗਾ ਤੇ ਮੈਂ ਦਾਲ ਦਾ ਥੋੜ੍ਹਾ ਜਿਹਾ ਪਾਣੀ ਕੱਢ ਕੇ ਉਹ ਤੁੜਕੇ ਦੇ ਵਿੱਚ ਪਾਇਆ ਆ। ਇਹਨੂੰ ਮਾੜਾ ਜਿਹਾ ਪਕਾਵਾਂਗੇ, ਫਿਰ ਆਪਾਂ ਦਾਲ ਦੇ ਵਿੱਚ ਪਾ ਦੇਵਾਂਗੇ। ਤੇ ਇੱਧਰ ਹੁਣ ਮੈਂ ਲੱਗੀ ਹਾਂ ਚੌਲ ਬਣਾਉਣ। ਹਾਂਜੀ ਗਾਇਸ, ਤੁੜਕਾ ਮੈਂ ਪਾ ਦਿੱਤਾ ਹੈ ਦਾਲ ਦੇ ਵਿੱਚ ਤੇ ਦਾਲ ਆਪਣੀ ਹੋ ਗਈ ਹੈ ਥੋੜ੍ਹੀ ਜਿਹੀ ਗਾੜੀ ਹੁਣ, ਤੇ ਮੈਂ ਲੱਗੀ ਹਾਂ ਗੈਸ ਬੰਦ ਕਰਨ। ਹਾਂਜੀ ਗਾਇਸ, ਮੈਂ ਲੱਗੀ ਹਾਂ ਚੌਲ ਬਣਾਉਣ। ਇਹ ਸਾਰੇ ਚੌਲ ਮੈਂ ਬਣਾਉਣ ਲੱਗੀ ਹਾਂ ਚੌਲ। ਹਾਂਜੀ ਗਾਇਜ਼, ਮੈਂ ਦਾਲ ਨੂੰ ਤੁੜਕਾ ਲਾਇਆ ਸੀ, ਚੌਲ ਬੰਨੇ ਰੱਖ ਆਈ ਤੇ ਹੁਣ ਮੈਂ ਬਣਾਉਣਾ ਆ chicken ਵੀ ਨਾਲ। ਅੱਜ ਦੋ ਬਣਨੀਆਂ ਆ ਸਬਜ਼ੀਆਂ ਆਪਣੀ, ਇੱਕ chicken ਤੇ ਇੱਕ ਦਾਲ ਬਣ ਚੁੱਕੀ ਆ। ਤੇ chicken ਦੇ ਬਣਾਉਣ ਲਈ ਹੁਣ ਮੈਂ ਉਹਦਾ ਲਸਣ ਪਿਆਜ਼ ਵਗੈਰਾ ਸਾਰਾ ਕੁਝ ਕਰਨਾ ਆ। ਤੇ ਬਣੇ ਰਹੋ vlog ਦੇ ਨਾਲ ਗਾਇਜ਼, ਪੂਰਾ vlog ਦੇਖਿਓ। ਦੇਖੋ, ਮੈਂ ਹੁਣ ਲੱਗੀ ਆ ਉਹਦੇ ਲਈ ਲਸਣ ਪਿਆਜ਼ ਵਗੈਰਾ ਕਰਨ। ਕੀ ਹੋਇਆ ਐਂਜਲ? ਹਾਂਜੀ ਗਾਇਜ਼, chicken ਆਪਣਾ ਬਣ ਗਿਆ। ਆਪਾਂ ਬਿਲਕੁਲ ਸੁੱਕਾ ਸੁੱਕਾ ਬਣਾਇਆ ਆ। ਇਹ ਮੈਂ ਹਲਕਾ ਜਿਹਾ ਪਾਣੀ ਪਾਇਆ, ਇਹ ਵੀ ਆਪਣਾ ਸੁੱਕ ਜਾਣਾ ਹੈ ਜਦ ਤੱਕ ਪੱਕਣਾ ਇਹਨੇ। ਤੇ ਦੁੱਧ ਉਬਾਲ ਲਿਆ, ਚੌਲ ਬਣਾ ਲਏ ਮੈਂ। ਦਾਲ ਆਪਣੀ ਬਣ ਗਈ ਸੀਗੀ ਪਹਿਲਾਂ ਹੀ। ਹੋ ਗਿਆ ਸਾਫ? ਹੋ ਗਿਆ
ਅੱਜ ਵੀ ਮੇਰੇ ਖਾਲੇ ਦੀਦੀ ਉਂਗਲਾਂ ਹੀ ਖਾਣੇ, ਕੱਪੜੇ ਗਿੱਲੇ ਹੋ ਗਏ, ਉਂਗਲਾਂ ਕਾਲੀਆਂ ਹੋ ਗਈਆਂ, ਲੈਂਦਾ ਹੀ ਨਹੀਂ ਪਿਆ ਤਾਂ।
ਉਧਰ ਟੈਲਾ ਸਾਫ ਹੋ ਗਿਆ।
ਮੈਂ ਪਤਾ ਕੀ ਗੱਲ ਆ ਦੀਦੀ, ਹੱਥਾਂ ਦੇ ਪਾ ਪਾ ਕੇ ਮਲ ਮਲ ਕੇ ਨਾ ਬੁਰਸ਼ ਫੇਰ ਦਿੰਦਾ।
ਇਹਨੂੰ ਮੈਂ ਪਹਿਲੇ ਹੀ ਕਿਹਾ ਮੇਰੇ ਹੱਥਾਂ ਤੇ ਨਾ ਪਾ ਤੂੰ।
ਲਾ ਲਾ ਕੇ ਹੱਥਾਂ ਨੂੰ ਨਾ ਉੱਤੋਂ ਦੀ ਬੁਰਸ਼ ਫੇਰੀ ਗਈ ਮੈਂ, ਉਹ ਸਾਰੇ ਮੇਰੇ ਹੱਥ ਕਾਲੇ ਹੋ ਗਏ ਆ।
ਉਹਨਾਂ ਹੋ ਗਿਆ ਨਾ।
ਖਰਾਬ ਹੋ ਗਏ, ਹੁਣ ਲੈਂਦਾ ਨਹੀਂ ਕੋਈ। ਸ਼ੰਖ ਸਾਰੇ ਕਾਲੇ ਹੋ ਗਏ ਵਿੱਚੋਂ, ਰੇਤਾ ਮਾਰ ਕੇ ਦੇਖਦੀ ਆ ਵਿੱਚ।
ਟੈਲਾਂ ਤਾਂ ਸਾਫ ਹੋ ਗਈਆਂ ਜੀ।
ਟੈਲਾਂ ਤੇ ਮੈਂ ਰਗੜਿਆ ਬਹੁਤ ਜ਼ੋਰ ਤੇ ਨਹੀਂ ਨਾ ਦੀਦੀ, ਸੁੱਚਾ ਲਾ ਲਾ ਕੇ ਉਹ।
ਚਲ।